ਇਹ ਜਿਹੜਾ ਪ੍ਰੋਗਰਾਮ ਕਰਵਾਇਆ ਹੈ, ਸਾਲਾਨਾ ਪ੍ਰੋਗਰਾਮ ਆ, ਨਰਸਰੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਸਰਕਾਰੀ ਪ੍ਰਾਇਮਰੀ ਸਕੂਲ ਮਾਣੂੰਕੇ ਗਿੱਲ, ਜਿਹੜੀ ਬ੍ਰਾਂਚ ਹੈ ਇੱਧਰ ਰੌਂਤਾ ਰੋਡ ਤੇ, ਉੱਥੇ ਹਰ ਸਾਲ ਦੀ ਤਰ੍ਹਾਂ ਹੀ ਕਰਵਾਇਆ ਜਾਂਦਾ ਹੈ। ਤੇ ਇਹਨਾਂ ਦੇ ਵਿੱਚ ਜਿਹੜੇ ਬੱਚੇ ਆਪਣੇ ਪੰਜਾਬ ਖੇਡ ਕੇ ਆਏ ਆ, ਦੋ ਬੱਚੇ ਸਕੂਲ ਦੇ ਪੰਜਾਬ ਖੇਡ ਕੇ ਆਏ, ਉਹਨਾਂ ਨੂੰ ਸਪੈਸ਼ਲ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ ਹੈ। ਪਿਛਲੇ ਸਾਲ ਵੀ ਇਸ ਸਕੂਲ ਦੇ ਤਿੰਨ ਬੱਚੇ ਪੰਜਾਬ ਖੇਡ ਕੇ ਆਏ ਸੀਗੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਸੀਗਾ ਪਿਛਲੇ ਸਾਲ, ਇਸ ਸਾਲ ਵੀ। ਤੇ ਬਾਕੀ ਜਿਹੜੇ ਪ੍ਰਾਈਜ਼ ਹੁੰਦੇ ਆ ਨਰਸਰੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਆ, ਉਹ ਆਪਣੇ ਸਰਦਾਰ ਗੁਰਦੀਪ ਸਿੰਘ ਜੀ ਰਾਮਗੜ੍ਹੀਆ ਹਰ ਸਾਲ ਦੀ ਤਰ੍ਹਾਂ ਇਹ ਵੀ ਜਵਾਕਾਂ ਨੂੰ ਸਨਮਾਨਿਤ ਕਰਦੇ ਆ, ਜਿਹਦੇ ਵਿੱਚ ਸਕੂਲ ਦੇ ਸਾਰੇ ਸਟਾਫ ਦਾ, ਪ੍ਰਿੰਸੀਪਲ ਦਾ ਵੀ ਯੋਗਦਾਨ ਹੁੰਦਾ ਹੈ। ਮੈਂਬਰ ਨੇ ਆਪਣੇ ਇਹ ਕਮੇਟੀ ਦੇ, ਇਹ ਵੀ ਆਪਣੇ ਬੱਚਿਆਂ ਨੂੰ ਹਰ ਸਾਲ ਦੀ ਤਰ੍ਹਾਂ ਸਨਮਾਨਿਤ ਕਰਦੇ ਆ। ਡਾਕਟਰ ਮੇਜਰ ਸਿੰਘ ਜੀ ਦਾ ਵੀ ਯੋਗਦਾਨ ਹੈ ਇਹ ਪ੍ਰੋਗਰਾਮ ਦੇ ਵਿੱਚ।
ਮੈਂ ਤੁਹਾਡੇ ਚੈਨਲ Jvs time ਦੇ ਥਰੂ ਸਾਰੇ ਮਾਪਿਆਂ ਦਾ, ਜੋ ਇੱਥੇ ਅੱਜ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਹੋਇਆ ਹੈ, ਉਹਦੇ ਵਿੱਚ ਪਹੁੰਚਣ ਸਾਰਿਆਂ ਦਾ ਧੰਨਵਾਦ ਕੀਤਾ, ਸਾਰਿਆਂ ਨੂੰ ਜੀ ਆਇਆਂ ਕਿਹਾ। ਇਸ ਤੋਂ ਇਲਾਵਾ ਪੇਰੈਂਟਸ ਨੂੰ ਇਹ ਗੱਲ ਦੱਸੀ ਗਈ ਕਿ ਸਿੱਖਿਆ ਵਿਭਾਗ ਵੱਲੋਂ ਬੱਚਿਆਂ ਵਾਸਤੇ ਬਹੁਤ ਸਾਰੀਆਂ ਸਹੂਲਤਾਂ, ਜਿਵੇਂ ਕਿ ਮੁਫਤ ਵਰਦੀ, ਖਾਣਾ, ਵਜ਼ੀਫੇ, ਇਸ ਤਰ੍ਹਾਂ ਖੇਡਾਂ ਦੇ ਇਲਾਵਾ ਹੋਰ ਬਹੁਤ ਸਾਰੀਆਂ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ। ਜੋ ਬੱਚੇ ਕਿਸੇ ਬਿਮਾਰੀ ਤੋਂ ਪੀੜਤ ਹਨ, ਸਿੱਖਿਆ ਵਿਭਾਗ ਵੱਲੋਂ ਉਹਨਾਂ ਦਾ ਵੀ ਫ੍ਰੀ ਇਲਾਜ ਕੀਤਾ ਜਾ ਰਿਹਾ ਹੈ। ਤੇ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਚੈਨਲ ਦੇ ਥਰੂ ਅਸੀਂ ਕ- ਬੱਚਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਏ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਘੱਟ ਤੋਂ ਘੱਟ ਪੰਜਾਹ ਸੱਠ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ, ਜੋ ਖੇਡਾਂ ਵਿੱਚ ਵੀ ਪਹਿਲੇ ਪੋਜੀਸ਼ਨਾਂ ਤੇ ਆਏ ਹੈ ਤੇ ਪੜ੍ਹਾਈ ਪੱਧਰ ਤੇ ਨਵੋਦਿਆ ਵਿੱਚ ਜਿਹੜੇ ਸਿਲੈਕਟ ਹੋਏ ਹੈ ਜਾਂ ਜਮਾਤਾਂ ਵਿੱਚੋਂ ਜਿਨ੍ਹਾਂ ਨੇ ਪਹਿਲੀ ਦੂਜੀ ਪੋਜੀਸ਼ਨ ਹਾਸਲ ਕੀਤੀ ਹੈ, ਸਾਰੇ ਬੱਚਿਆਂ ਦਾ ਅਸੀਂ ਮਾਣ ਸਨਮਾਨ ਕੀਤਾ ਗਿਆ ਹੈ। ਇਹਦੇ ਵਿੱਚ ਅਸੀਂ ਪਿੰਡ ਦੇ ਜੋ ਸਾਡੇ ਸਹਿਯੋਗੀ ਦਾਨੀ ਸੱਜਣ ਡਾਕਟਰ ਮੇਜਰ ਸਿੰਘ ਜੀ, ਜਗਮੀਤ ਸਿੰਘ ਜੀ ਤੇ ਗੁਰਦੀਪ ਸਿੰਘ ਜੀ ਰਾਮਗੜ੍ਹੀਆ, ਉਹਨਾਂ ਨੇ ਸਾਡੇ ਸਹਿ- ਸਕੂਲ ਨੂੰ ਸਹਿਯੋਗ ਦਿੱਤਾ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰੀ ਫਿਰ ਤੋਂ ਤੁਹਾਡੇ ਚੈਨਲ J V S ਦੇ ਦੁਆਰਾ ਮਾਪਿਆਂ ਨੂੰ ਅਸੀਂ ਫਿਰ ਅਪੀਲ ਕਰਦੇ ਹਾਂ ਕਿ ਇਸ ਸਾਲ ਤੋਂ ਜਿਹੜਾ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਨਰਸਰੀ ਜਮਾਤਾਂ ਜਿਹੜੀਆਂ, ਜਿਹਦੇ ਵਿੱਚ ਤਿੰਨ ਸਾਲ ਦਾ ਬੱਚਾ ਦਾਖਲ ਹੋ ਸਕਦਾ ਹੈ, ਦਾਖਲੇ ਸ਼ੁਰੂ ਕੀਤੇ ਗਏ ਹਨ। ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਓ ਤੇ ਆਪਣੇ ਪੈਸੇ ਤੇ ਸਮੇਂ ਦੀ ਬਚਤ ਕਰੋ।
ਸਰਕਾਰੀ ਪ੍ਰਾਇਮਰੀ ਸਕੂਲ ਮਾਣੂੰਕੇ ਯੂਨਿਟ ਵਨ ਦੇ ਵਿੱਚੋਂ ਬੋਲ ਰਹੇ ਹਾਂ। ਸਾਡੇ ਸਕੂਲ ਦੇ ਵਿੱਚ ਅੱਜ ਪਹਿਲੀ ਕਲਾਸ ਤੋਂ ਲੈ ਕੇ ਚੌਥੀ ਕਲਾਸ ਤੱਕ ਰਿਜ਼ਲਟ ਸੀ ਜਿਹੜਾ ਉਹ ਬੱਚਿਆਂ ਦਾ ਕੱਢਿਆ ਗਿਆ। ਉਹਨਾਂ ਨੂੰ ਬੱਚਿਆਂ ਨੂੰ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਤੇ ਆਉਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਜਿਹੜੇ ਬੱਚੇ ਐਲ ਕੇ ਜੀ ਅਤੇ ਯੂ ਕੇ ਜੀ ਦੇ ਵਿੱਚ ਵੀ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਤੇ ਆਏ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਹੋਰ ਜਿਹੜੇ ਬੱਚੇ ਇੱਕ ਨਵੋਦਿਆ ਦੇ ਵਿੱਚ ਆਏ ਸੀ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇੱਕ ਬੱਚਾ ਕੁਸ਼ਤੀ ਦੇ ਵਿੱਚ ਤੇ ਸ਼ਤਰੰਜ ਦੇ ਵਿੱਚ ਵੀ ਸਟੇਟ ਲੈਵਲ ਤੱਕ ਖੇਡ ਕੇ ਆਏ ਸੀ, ਨਾਮਣਾ ਖੱਟਿਆ ਸੀ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੇ ਇਹਨਾਂ ਬੱਚਿਆਂ ਨੂੰ ਜੋ ਅਸੀਂ ਇਨਾਮ ਦਿੱਤੇ ਗਏ ਪਹਿਲੀ ਦੂਜੀ ਪੋਜੀਸ਼ਨ ਤੇ ਆਉਣ ਤੇ, ਰਾਮਗੜੀਆ ਜਿਹੜੀ ਵਰਕਸ਼ਾਪ ਹੈ ਉਹਨਾਂ ਦੇ ਮਾਲਕ ਗੁਰਦੀਪ ਸਿੰਘ ਜੀ ਵੱਲੋਂ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਗਏ ਸੀ। ਜਿਹੜੇ ਬੱਚੇ ਖੇਡਾਂ ਦੇ ਵਿੱਚ ਜਿਨ੍ਹਾਂ ਨੇ ਨਾਮਣਾ ਖੱਟਿਆ, ਉਹਨਾਂ ਨੂੰ ਜਗਮੀਤ ਸਿੰਘ ਸਾਡੇ ਜਿਹੜੇ ਐਕਸ ਚੇਅਰਮੈਨ ਸੀ ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ। ਤੇ ਬੱਚਿਆਂ ਦੇ ਮਾਪਿਆਂ ਨੂੰ ਅਸੀਂ ਅੱਗੇ ਵਾਸਤੇ ਇਹੋ ਬੇਨਤੀ ਕਰਦੇ ਹਾਂ ਵੀ ਉਹ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦੀ ਐਡਮਿਸ਼ਨ ਕਰਵਾ ਕੇ ਜਿਹੜੀਆਂ ਵੀ ਸਿੱਖਿਆ ਵਿਭਾਗ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦਾ ਲਾਭ ਉਠਾਉਣ, ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਆਪਣੇ ਬੱਚਿਆਂ ਤੇ ਬਹੁਤ ਜ਼ਿਆਦਾ ਸਮਾਂ ਅਤੇ ਪੈਸੇ ਆ ਜਿਹੜੇ ਉਹ ਬਰਬਾਦ ਕਰ ਰਹੇ ਆ। ਅਗਰ ਉਹ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦਾ ਦਾਖਲਾ ਕਰਾਉਣਗੇ ਤਾਂ ਉਹਨਾਂ ਦੇ ਪੈਸੇ ਵੀ ਬਚਣਗੇ ਤੇ ਬੱਚੇ ਆ ਜਿਹੜੇ ਸਰਕਾਰ ਵੱਲੋਂ ਜੋ ਵੀ ਸਿੱਖਿਆ ਵਿਭਾਗ ਵੱਲੋਂ ਜੋ ਵੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦਾ ਲਾਭ ਉਠਾ ਕੇ ਤੇ ਆਪਣੇ ਸੁਨਹਿਰੀ ਭਵਿੱਖ ਨੂੰ ਉੱਜਲ ਕਰ ਸਕਣਗੇ। ਧੰਨਵਾਦ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਾਣੂਕੇ ਬ੍ਰਾਂਚ ਵਿੱਚ ਅੱਜ ਸਾਲਾਨਾ ਨਤੀਜੇ ਨੂੰ ਦੇਖਦਿਆਂ ਹੋਇਆਂ ਮਾਪਿਆਂ ਨੂੰ ਵੱਧ ਤੋਂ ਵੱਧ ਗੁਜ਼ਾਰਿਸ਼ ਆ ਵੀ ਹੋ- ਅਹ ਸਾਡੇ ਸਕੂਲ ਵਿੱਚ ਵੱਧ ਤੋਂ ਵੱਧ ਦਾਖਲਾ ਕਰਵਾਇਆ ਜਾਵੇ, ਬੱਚਿਆਂ ਦੀ ਗਿਣਤੀ ਵਧਾਈ ਜਾਵੇ, ਕਿਉਂਕਿ ਅ, ਅ, ਸਿੱਖਿਆ ਵਿਭਾਗ ਵੱਲੋਂ ਸਮੇਂ-ਸਮੇਂ ਤੇ ਬਹੁਤ ਹੀ ਸਹੂਲਤਾਂ ਦਿੱਤੀਆਂ ਜਾਂਦੀਆਂ ਏ। ਉਹਨਾਂ ਨੂੰ ਮੁਫਤ ਵਰਦੀ ਦਿੱਤੀ ਜਾਂਦੀ ਆ, ਕਿਤਾਬਾਂ ਦਿੱਤੀਆਂ ਜਾਂਦੀਆਂ। ਇਸ ਕਰਕੇ ਇਸ ਸਮਾਗਮ ਨੂੰ ਦੇਖਦੇ ਹੋਏ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਉਹਨਾਂ ਨੂੰ ਇਨਾਮ ਵੀ ਦਿੱਤੇ ਗਏ ਨੇ ਤੇ ਦਾਖਲਾ ਵੱਧ ਤੋਂ ਵੱਧ ਕੀਤਾ ਜਾਵੇ ਸਕੂਲ ਵਿੱਚ। ਸਹਿਯੋਗ ਦੇਖੋ ਜੀ, ਅ, ਸਹਿਯੋਗ ਤਾਂ ਸਾਨੂੰ ਸਮੇਂ-ਸਮੇਂ ਤੇ ਮਾਪਿਆਂ ਦਾ ਵੀ ਮਿਲਦਾ ਰਹਿੰਦਾ ਏ ਤੇ ਸਾਡੇ ਕਮੇਟੀ ਦੇ ਚੇਅਰਮੈਨ ਸਰਦਾਰ ਜਗਮੀਤ ਸਿੰਘ ਜੀ, ਉਹਨਾਂ ਵੱਲੋਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਅ, ਇੱਕ ਰਕਮ ਰਾਸ਼ੀ ਦੇ ਰੂਪ ਵਿੱਚ ਦੇ ਕੇ ਅ, ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਗਈ, ਉਹਨਾਂ ਵੱਲੋਂ ਖਾਸ ਸਹਿਯੋਗ ਦਿੱਤਾ ਗਿਆ। ਇਸ ਤੋਂ ਇਲਾਵਾ ਬੱਚਿਆਂ ਨੂੰ ਜਿਹੜੇ ਇਨਾਮ ਦਿੱਤੇ ਗਏ ਆ, ਸਾਡੇ ਅ, ਪਿੰਡ ਵਿੱਚੋਂ ਹੀ, ਮਾਣੂਕੇ ਪਿੰਡ ਵਿੱਚੋਂ ਹੀ ਉਹਨਾਂ ਦੀ ਵਰਕਸ਼ਾਪ ਆ, ਰਾਮਗੜੀਆ ਵਰਕਸ਼ਾਪ ਵੱਲੋਂ ਉਹਨਾਂ ਨੂੰ ਅ, ਇਨਾਮ ਦਿੱਤੇ ਗਏ ਆ ਜੀ। ਅਸੀਂ ਇਸ ਸਮਾਗਮ ਵਿੱਚ ਸਾਲਾਨਾ ਨਤੀਜੇ ਦੇ ਘੋਸ਼ਿਤ ਕਰਨ ਦੇ ਸਮੇਂ ਜਿਹੜੇ ਆਏ ਹੋਏ ਮਹਿਮਾਨ ਤੇ ਅ, ਅਧਿਆਪਕ ਸਾਹਿਬਾਨ, ਸਕੂਲ ਦਾ ਸਟਾਫ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਵਰਦੀ, ਖਾਣਾ, ਕਿਤਾਬਾਂ ਵਗੈਰਾ ਜਾਂ ਜੋ ਅਪੰਗ ਹੁੰਦੇ ਆ, ਉਹਨਾਂ ਦਾ ਸਿੱਖਿਆ ਵਿਭਾਗ ਵੱਲੋਂ ਫ੍ਰੀ ਇਲਾਜ ਕੀਤਾ ਜਾਂਦਾ ਹੈ, ਤਾਂ ਜੇ ਉਹਨੂੰ ਵੀ ਜ਼ਰੂਰ ਦਾਖਲ ਕਰਵਾਓ ਤੇ ਸਿੱਖਿਆ ਵਿਭਾਗ ਦੀਆਂ ਸਕੀਮਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਤੇ ਅਗਲੀ ਨਿੱਕੀ ਜਿਹੀ ਗੱਲ ਕਰਕੇ ਮੈਂ ਆਪ ਸਾਡੇ ਬੱਚੇ ਸਾਡੀ ਇੱਜ਼ਤ ਕਰਨਗੇ। ਜੇ ਅੱਜ ਆਪਾਂ ਛੋਟੇ ਬੱਚੇ ਨੂੰ ਜਿਹੜੀ ਚੀਜ਼ ਸਿਖਾਤੀ।
Third prize goes to Jaspreet Kaur, daughter of Gurdial Singh. ਪਰ ਬੱਚੇ ਦੇ ਪੰਜ ਸੌ ਵਿੱਚੋਂ ਕਲੈਪਿੰਗ।
Second prize, Sahajpreet Kaur, daughter of Kulveer Singh. Clapping ਕਰ ਦੋ ਵੀ, ਇਹਨਾਂ ਨੇ ਆਪ ਹੀ ਸ਼ੁਰੂ ਕਰ ਲਿਆ। Balwinder Singh, daughter of Balwinder Singh.
Second position ਹੈਗੀ ਬੱਚਾ, ਫਰਸਟ ਪੋਜੀਸ਼ਨ ਵਾਲਾ ਬੱਚਾ ਨਾਲ ਹੀ ਸੁਣੋ, ਮਨਵੀਰ ਕੌਰ। ਕਲੈਪ। ਪਰਮਵੀਰ ਸਿੰਘ ਆ ਗਏ। ਬੇਟਾ, ਪੈਣੀ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ, ਪਲੀਜ਼ ਕਲੈਪਿੰਗ ਕਰੋ, ਬੱਚੇ ਨੂੰ ਹੌਸਲਾ ਹੁੰਦਾ ਹੈ। ਆਪਾਂ ਵੀ ਕਹਿ ਦਈਏ ਵਰਦੀ ਪੱਖੋਂ, ਪੜ੍ਹਨ ਪੱਖੋਂ ਤੇ ਗੱਲਬਾਤ ਪੱਖੋਂ। ਡਾਕਟਰ ਬਲਤੇਜ ਸਿੰਘ। ਇਹ ਬੱਚਾ ਸ਼ਤਰੰਜ ਦੀ ਖੇਡ ਵਿੱਚੋਂ ਬਹੁਤ ਹੀ ਜ਼ਿਆਦਾ ਹੌਸਲਾ ਅਫਜ਼ਾਈ ਵਾਸਤੇ ਇਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਆ ਸਰਦਾਰ ਜਗਮੀਤ ਸਿੰਘ ਜੀ ਦਾ, ਜੋ ਅੱਗੇ ਵੀ ਬੱਚੇ ਖੇਡਾਂ ਵਿੱਚ।
ਸਰਦਾਰ ਜਗਮੀਤ ਸਿੰਘ, ਉਹਨਾਂ ਸਨਮਾਨ ਕਰਨ ਜਾ ਰਹੇ ਹਾਂ ਸਰਦਾਰ ਜਗਮੀਤ ਸਿੰਘ।